ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ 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 ਭਗਵਾਨ ਦੀ ਜੈ। ਹਰ ਸੰਗਤ ਜੀ, ਆਪ ਜੀ ਨਾਲ ਕੁਝ ਵਿਚਾਰ ਸਾਂਝੇ ਕਰਾਂਗਾ। ਪਰਮੇਸ਼ਵਰ ਨੇ ਆਪ ਜੀ ਨੂੰ ਦਾਤਾਂ ਦਿੱਤੀਆਂ, ਜਿਹੜੇ ਉਸ ਸਮੇਂ ਜਦੋਂ ਪਰਮੇਸ਼ਵਰ ਸਰਗੁਣ ਸਰੂਪੀ ਹਾਜ਼ਰ ਸੀ, ਜਿਹੜੇ ਵੀਰ ਭੈਣ ਉਸ ਸਮੇਂ ਸਾਹਮਣੇ ਬੈਠੇ ਸੀ, ਉਹਨਾਂ ਨੂੰ ਪਰਮੇਸ਼ਰ ਨੇ ਵਡਿਆਈਆਂ ਇੰਨੀਆਂ ਦਿੱਤੀਆਂ, ਗ੍ਰੰਥ ਭਰ ਦਿੱਤੇ। ਸਤਯੁਗ ਤੋਂ ਲੈ ਕੇ ਕਲਯੁਗ ਤੱਕ 23 ਅਵਤਾਰ, 10 ਗੁਰੂ ਸਾਹਿਬਾਨ, 3 ਪੈਗੰਬਰ ਆਏ। ਇੱਕ ਵਿਚਾਰਨਯੋਗ ਗੱਲ ਹੈ ਕਿ ਉਹਨਾਂ ਚੋਂ ਕਿਸੇ ਗੋਰੇ ਅਵਤਾਰ ਪੈਗੰਬਰ ਨੇ ਇਹ ਕਿਹਾ ਕਿ ਪਹਿਲਾਂ ਵਾਲੇ ਰਹਿਬਰ ਗਲਤ ਸੀ, ਉਹਨਾਂ ਦੀ ਸਿੱਖਿਆ ਗਲਤ ਸੀ? ਕਿਸੇ ਨੇ ਨਹੀਂ ਕਿਹਾ, ਮੈਨੂੰ ਤਾਂ ਕਦੀ ਦਿਖਿਆ ਨਹੀਂ। ਉਹਨਾਂ ਨੇ ਇੱਕ ਗੱਲ ਸਮਝਾਈ ਸੰਸਾਰ ਨੂੰ ਕਿ ਆ ਜਿਹੜੇ ਮੇਰੇ ਸਾਹਮਣੇ ਬੈਠੇ ਮੇਰੇ ਪਿਆਰੇ ਨੇ, ਮੇਰੀ ਗੱਲ ਮੰਨ ਰਹੇ ਨੇ, ਇਹ ਸਹੀ ਆ, ਬਾਕੀ ਤੁਸੀਂ ਭਟਕ ਗਏ ਜੇ। ਸੰਸਾਰ ਨੂੰ ਗਲਤ ਕਿਹਾ ਸੀ, ਸੰਸਾਰ ਦੀ ਸੋਚ ਨੂੰ, ਸੰਸਾਰ ਦੇ ਜਿਸ ਰਸਤੇ ਤੇ ਸੰਸਾਰ ਚੱਲ ਰਿਹਾ ਸੀ ਉਸ ਨੂੰ ਗਲਤ ਕਿਹਾ ਸੀ। ਨਾ ਉਹਨਾਂ ਧਰਮਾਂ ਦੀਆਂ ਸਿੱਖਿਆਵਾਂ ਨੂੰ ਕਦੀ ਗਲਤ ਕਿਹਾ ਗਿਆ ਸੀ, ਨਾ ਹੀ ਉਹਨਾਂ ਧਰਮਾਂ ਦੇ ਜਿਹੜੇ ਰਹਿਬਰ ਆਏ ਸੀ ਉਹਨਾਂ ਨੂੰ ਕਦੀ ਗਲਤ ਕਿਹਾ ਗਿਆ ਸੀ, ਤੇ ਨਾ ਹੀ ਕਿਸੇ ਗੁਰੂ ਅਵਤਾਰ ਪੈਗੰਬਰ ਨੇ ਆ ਕੇ ਕਿਹਾ ਸੀ ਕਿ ਅੱਜ ਤੋਂ ਮੈਂ ਇੱਕ ਨਵਾਂ ਧਰਮ ਸ਼ੁਰੂ ਕਰਨ ਜਾ ਰਿਹਾ। ਧਰਮ ਹਮੇਸ਼ਾ ਤੋਂ ਇੱਕ ਹੀ ਸੀ, ਆਤਮ ਤੇ ਪਰਮਾਤਮ ਦੀ ਮਿਲਣੀ ਦਾ। ਜੇ ਦੂਜਾ ਪੱਖ ਦੇਖੀਏ ਤਾਂ ਹਰ ਕਿਸੇ ਦਾ ਆਪਣਾ ਧਰਮ ਵੀ ਹੈ, ਜਿਵੇਂ ਕਿ ਕ੍ਰਿਸ਼ਨ ਜੀ ਮਹਾਰਾਜ ਨੇ ਅਰਜਨ ਨੂੰ ਸਮਝਾਇਆ ਸੀ, ਅੱਜ ਹੁਣ ਤੇਰਾ ਆਹ ਧਰਮ ਹੈ। ਪਰੰਤੂ ਜੇ ਸਰਬ ਜੀਵ ਆਤਮਾਵਾਂ ਦੇ ਧਰਮ ਦੀ ਗੱਲ ਕਰੀਏ ਤਾਂ ਆਤਮ ਪਰਮਾਤਮਾ ਦਾ ਹੈ।
ਪਰੰਤੂ ਹੋਇਆ ਕੀ? ਉਹਨਾਂ ਧਰਮਾਂ ਦੇ ਵਿੱਚ ਆਪ ਖੁਦ ਆਪਣੇ ਆਪ ਨੂੰ ਉਹਨਾਂ ਧਰਮਾਂ ਨੂੰ ਮੰਨਣ ਵਾਲੇ ਕਹਿਣ ਵਾਲੇ ਲੋਕਾਂ ਨੇ, ਦੂਜੀ ਭਾਸ਼ਾ 'ਚ ਗੱਲ ਕਰਦੇ ਹਾਂ, ਜਿਨ੍ਹਾਂ ਇਨਸਾਨਾਂ ਨੇ ਇਹ ਕਹਿਤਾ ਕਿ ਮੈਂ ਰਾਮ ਨੂੰ ਮੰਨਦਾ, ਜਿਨ੍ਹਾਂ ਇਨਸਾਨਾਂ ਨੇ ਖੁਦ ਹੀ ਇਹ ਕਹਿਤਾ ਮੈਂ ਕ੍ਰਿਸ਼ਨ ਨੂੰ ਮੰਨਦਾ, ਜਿਨ੍ਹਾਂ ਇਨਸਾਨਾਂ ਨੇ ਖੁਦ ਇਹ ਕਹਿਤਾ ਕਿ ਮੈਂ ਜੀਸਸ ਕ੍ਰਾਈਸਟ ਨੂੰ ਮੰਨਦਾ, ਜਿਨ੍ਹਾਂ ਇਨਸਾਨਾਂ ਨੇ ਖੁਦ ਹੀ ਇਹ ਕਹਿਤਾ ਮੈਂ ਨਾਨਕ ਨੂੰ ਮੰਨਦਾ, ਮੰਨਿਆ ਜਾਂ ਨਹੀਂ ਮੰਨਿਆ ਇਸ ਚੀਜ਼ ਦੀ ਗੱਲ ਨਹੀਂ, ਖੁਦ ਹੀ ਕਹਿਤਾ ਕਿ ਮੈਂ ਮੰਨਦਾ, ਪਰੰਤੂ ਉਹਨਾਂ ਰਹਿਬਰਾਂ ਨੇ ਨਹੀਂ ਸੀ ਕਿਹਾ ਕਿ ਇਹ ਮੰਨਦਾ। ਗੱਲ ਮੰਨੇ ਬਿਨਾਂ ਕਿਸੇ ਨੂੰ ਮੰਨਿਆ ਨਹੀਂ ਜਾ ਸਕਦਾ। ਕਿਸੇ ਗੁਰੂ ਅਵਤਾਰ ਨੂੰ, ਪਰਮੇਸ਼ਰ ਨੂੰ ਉਹਦੀ ਗੱਲ ਮੰਨੇ ਬਿਨਾਂ, ਉਹਦੇ ਹੁਕਮ ਮੰਨੇ ਬਿਨਾਂ ਨਹੀਂ ਮੰਨਿਆ ਜਾ ਸਕਦਾ। ਉਹਦੇ ਹੁਕਮ ਨਹੀਂ ਮੰਨੇ, ਉਹਦੀ ਗੱਲ ਨਹੀਂ ਮੰਨੀ, ਉਹਨਾਂ ਰਹਿਬਰਾਂ ਦੇ ਹੁਕਮ ਨਹੀਂ ਮੰਨੇ, ਉਹਨਾਂ ਰਹਿਬਰਾਂ ਦੀ ਗੱਲ ਨਹੀਂ ਮੰਨੀ, ਪਰੰਤੂ ਆਪ ਹੀ ਕਹਿਤਾ ਕਿ ਅਸੀਂ ਮੰਨਦੇ ਹਾਂ, ਇਸ ਕਰਕੇ ਅਸੀਂ ਪਾਰ ਲੱਗ ਜਾਣਾ, ਬਾਕੀ ਸਾਰੇ ਸੰਸਾਰ ਗਲਤ। ਸੋ ਪਰਮੇਸ਼ਰ ਆਇਆ, ਉਹਨੇ ਵੀ ਕੁਝ ਭਗਤਾਂ ਨੂੰ ਸਾਹਮਣੇ ਬਿਠਾਇਆ ਤੇ ਉਹਨਾਂ ਨੂੰ ਦਾਤ ਦਿੱਤੀ। ਇੱਕ ਦਾਤ ਇਹ ਵੀ ਦਿੱਤੀ ਕਿ ਤੁਹਾਡੀਆਂ 21 ਕੁੱਲਾਂ ਤਾਰ ਦੇਣੀਆਂ। ਇਸ ਤੋਂ ਅੱਗੇ ਜਿਹੜਾ ਵੀ ਇਨਸਾਨ ਉਸ ਤੋਂ ਬਾਅਦ 76 ਤੋਂ ਬਾਅਦ ਜਨਮ ਲਿਆ, ਜਿਨ੍ਹਾਂ ਨੂੰ ਉਸ ਪਰਮੇਸ਼ਵਰ ਨੇ ਖੁਦ ਆ ਕੇ ਨਹੀਂ ਕਿਹਾ ਕਿ ਤੁਸੀਂ ਭਗਤ ਜੇ, ਤੁਹਾਡੀਆਂ ਇਹ ਵਡਿਆਈਆਂ ਨੇ, ਕਿ ਅਸੀਂ ਵੀ ਬਾਕੀ ਸਾਰੇ ਸੰਸਾਰ ਵਾਂਗੂ ਆਪ ਹੀ ਵਡਿਆਈਆਂ ਤਾਂ ਨਹੀਂ ਲਈ ਜਾ ਰਹੇ, ਆਪ ਹੀ ਆਪਣੇ ਆਪ ਨੂੰ ਵੱਡਾ ਤਾਂ ਨਹੀਂ ਡਿਕਲੇਅਰ ਕਰੀ ਜਾ ਰਹੇ, ਕਿਉਂਕਿ ਸਾਨੂੰ ਲੱਗਦਾ ਕਿ ਅਸੀਂ ਮੰਨਦੇ ਹਾਂ। ਮੰਨਦਿਆਂ ਦੀ ਗੱਲ ਕਰੀਏ, ਉਹਨੇ ਬਾਹਾਂ ਖੜੀਆਂ ਕਰਾਈਆਂ ਸੀ ਕਿ ਬੱਚੇ ਮੇਰੀ ਝੋਲੀ ਪਾ ਦਿਓ। ਅੱਜ ਦੇ ਦਿਨ 'ਚ ਕਿੰਨੇ ਵੀਰ ਭੈਣ, ਕਿੰਨੇ ਜੀ, ਕਿੰਨੀਆਂ ਜੀਵ ਆਤਮਾਵਾਂ ਆਪਣੇ ਆਪ ਨੂੰ ਪਰਮੇਸ਼ਵਰ ਦੇ ਭਗਤ ਕਹਾਉਣ ਵਾਲੀਆਂ ਆਪਣੇ ਬੱਚਿਆਂ ਨੂੰ ਸੱਚੀ ਇਹ ਕਹਿੰਦੇ ਆ ਕਿ ਪਰਮੇਸ਼ਰ ਦੇ ਬੱਚੇ ਆ, ਇੰਸਟੈਡ ਆਫ ਇਸ ਗੱਲ ਦੀ ਥਾਂ ਤੇ ਕਿ ਜਦੋਂ ਸਕੂਲ 'ਚ ਬੱਚਾ ਟੌਪ ਕਰਦਾ ਜਾਂ ਵਧੀਆ ਨੰਬਰ ਲੈਂਦਾ ਜਾਂ ਵਡਿਆਈ ਹੁੰਦੀ ਹੈ ਤਾਂ ਕਹਿੰਦਾ ਮੇਰਾ ਪੁੱਤ ਆ। ਉਹਨਾਂ ਪੁੱਤਾਂ ਨੂੰ, ਉਹਨਾਂ ਧੀਆਂ ਨੂੰ ਆਪਣੇ ਪੁੱਤ ਬਣਾ ਲਿਆ ਕਿ ਨਹੀਂ ਬਣਾਇਆ? ਪਰਮੇਸ਼ਵਰ ਦੇ ਰੱਖਿਆ ਜਾਂ ਆਪਣੇ ਬਣਾ ਲਿਆ? ਆਪਣਾ ਆਪ ਪਰਮੇਸ਼ਰ ਨੂੰ ਦੇਣਾ ਸੀ ਤੇ ਅਸੀਂ ਚੀਜ਼ਾਂ ਨੂੰ ਵੀ ਆਪਣੀਆਂ ਬਣਾ ਲਿਆ ਤੇ ਆਪ ਚੀਜ਼ਾਂ ਦੀਆਂ ਹੋ ਗਏ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਹੁਤ ਕੁਝ ਅਪਣਾਇਆ ਸੀ, ਕਿਲ੍ਹਾ ਸੀ, ਰਾਜ ਸੀ, ਚੀਜ਼ਾਂ ਦੀ ਕੋਈ ਕਮੀ ਨਹੀਂ ਸੀ, ਹੀਰੇ ਜਵਾਹਰਾਤ ਸੀ, ਪਰੰਤੂ ਉਹ ਚੀਜ਼ਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਸੀ, ਗੁਰੂ ਜੀ ਉਹਨਾਂ ਦੇ ਨਹੀਂ ਸੀ ਹੋ ਗਏ। ਅੱਜ ਸਾਡੇ ਹੱਥੋਂ ਇੱਕ ਚੀਜ਼ ਗਿਰ ਜੇ, ਸਾਡੀ ਜਾਨ ਨਿਕਲ ਜਾਂਦੀ ਆ ਕਿ ਪਤਾ ਨਹੀਂ ਲੱਖਾਂ ਦਾ ਨੁਕਸਾਨ ਹੋ ਗਿਆ। ਅਸੀਂ ਆਪਣਾ ਆਪ ਚੀਜ਼ਾਂ ਨੂੰ ਦੇਤਾ।
ਆਪਣਾ ਆਪ ਕਿਹਨੂੰ ਦੇਣਾ ਸੀ? ਪਰਮੇਸ਼ਰ ਨੂੰ ਦੇਣਾ ਸੀ। ਹਉਮੈ ਦਾ ਰੋਗ ਖਤਮ ਕਰਨਾ ਸੀ। ਕੀ ਹੈ ਹਉਮੈ ਦਾ ਰੋਗ? ਕਿਸ ਨੇ ਕਰਨਾ ਸੀ? ਅਸੀਂ ਕਹਿੰਦੇ ਹਾਂ ਮੈਂ ਪਰਮੇਸ਼ਰ ਨੂੰ ਪਾਉਣਾ। ਬਾਣੀਆਂ ਭਰੀਆਂ ਪਈਆਂ, ਕਿਸੇ ਨੇ ਨਹੀਂ ਪਾਇਆ। ਆਪ ਜੀ ਕਿੱਦਾਂ ਪਾ ਲੋਗੇ? ਅਸੀਂ ਕਹਿੰਦੇ ਮੈਂ ਸਹੀ ਕੰਮ ਕਰੂੰ। ਉਹ ਕਹਿੰਦਾ ਮੇਰੀ ਰਜ਼ਾ ਤੋਂ ਬਿਨਾਂ ਪੱਤਾ ਨਹੀਂ ਹਿਲਦਾ, ਕਿੱਦਾਂ ਸਹੀ ਕੰਮ ਕਰ ਲੋਗੇ? ਮੈਂ ਸਹੀ ਰਸਤੇ ਤੇ ਆ, ਮੈਨੂੰ ਸਮਝ ਆ। ਕੀ ਗੱਲ, ਉਹਨੇ ਆ ਕੇ ਸਾਹਮਣੇ ਬੈਠ ਕੇ ਤੁਹਾਨੂੰ ਮਤਲਬ ਸਮਝਾਏ ਆ? ਜਿਹੜੇ ਮਤਲਬ ਸਾਹਮਣੇ ਬੈਠ ਕੇ ਸਮਝਾਤੇ ਤੇ ਉਸ ਤੋਂ ਬਾਅਦ ਤੁਸੀਂ ਵੀ ਬੋਲੇ ਤੇ ਉਹਨੇ ਕਹਿਤਾ ਹਾਂ ਤੂੰ ਸਮਝ ਗਿਆ। ਉਹਨਾਂ ਨੂੰ ਤਾਂ ਆਪਾਂ ਮੰਨੀਏ ਕਿ ਸਮਝ ਗਏ, ਪਰੰਤੂ ਸਾਰਾ ਸੰਸਾਰ ਕਹਿੰਦਾ ਮੈਨੂੰ ਗੱਲ ਦੀ ਸਮਝ ਆ। ਮੰਨੀਏ ਤਾਂ ਤਾਂ ਜੇ ਅਸਲੀ ਮਕਸਦ ਪੂਰਾ ਹੋਇਆ ਹੋਵੇ। ਕੀ ਸੀ ਮਕਸਦ? ਉਸ ਨੂੰ ਭੁੱਲ ਗਏ ਕਿ ਯਾਦ ਹੈ? ਜਿੱਦਾਂ ਉਹ ਖਸਮ ਸਾਹਮਣੇ ਖੜਾ ਹੁੰਦਾ ਸੀ ਤੇ ਸਿਰਫ ਉਹ ਦੇਖਦਾ ਸੀ, ਹੋਰ ਕੁਝ ਨਹੀਂ ਸੀ ਦੇਖਦਾ। ਅੱਜ ਸਾਨੂੰ ਪੱਖੇ ਦੇ ਸਾਹਮਣੇ ਵਾਲੀ ਜਗ੍ਹਾ ਦਿਖਦੀ ਆ, ਨਾ ਕਿ ਜਿੱਥੇ ਖਸਮ ਬੈਠਾ ਹੋਵੇ ਉਹਦੇ ਨੇੜੇ ਵਾਲੀ ਜਗ੍ਹਾ ਦਿਖਦੀ ਆ। ਅੱਜ ਅਸੀਂ ਏਸੀ ਦੇ ਮੂਹਰੇ ਬੈਠ ਜਾਂਦੇ ਆ ਜਾ ਕੇ ਕਿ ਸਰੀਰ ਨੂੰ ਦੁੱਖ ਨਾ ਲੱਗੇ, ਤੇ ਭੁੱਲ ਜਾਂਦੇ ਆ ਕਿ ਉਹਨੇ ਵਡਿਆਈਆਂ ਤਾਂ ਦਿੱਤੀਆਂ ਸੀ ਜਦੋਂ ਸਰੀਰਾਂ ਦੇ ਦੁੱਖ ਭੁੱਲੇ ਸੀ ਉਹਨਾਂ ਸਮਿਆਂ ਦੇ ਕਰਕੇ। ਮਹਾਰਾਜ ਨੇ ਹਰਬਾਣੀ 'ਚ ਲਿਖਾਇਆ, ਮਹਾਰਾਜ ਨੇ ਹਰਬਾਣੀ 'ਚ ਲਿਖਿਆ, ਸਭ ਨੂੰ ਸਮਝਣਾ ਭੈਣ ਭਾਈ। ਦੂਜੀ ਥਾਂ ਤੇ ਇਹ ਵੀ ਲਿਖਿਆ, ਤੂੰ ਮੈਂ ਇੱਕੋ ਕੁਛ। ਕਿ ਹੁਣ ਮੈਂ ਜਾ ਕੇ ਸਾਰਿਆਂ ਨੂੰ ਰੱਖੜੀ ਬੰਨਣ ਲੱਗ ਜਾਂ, ਬਣਾਉਣ ਲੱਗ ਜਾਵਾਂ ਤੇ ਹਰ ਕਿਸੇ ਦੇ ਘਰ 'ਚ ਜਾ ਕੇ ਦਖਲਅੰਦਾਜ਼ੀ ਕਰਨ ਲੱਗ ਜਾਵਾਂ? ਕਿੰਨੇ ਕੁ ਜਾਣੇ ਮੈਨੂੰ ਐ ਖੁੱਲੀਆਂ ਬਾਹਾਂ ਨਾਲ ਇਨਵਾਈਟ ਕਰਨਗੇ, ਆ ਭਰਾਵਾ ਦੱਸ ਮੈਨੂੰ ਕਿੱਥੇ ਮੈਂ ਗਲਤ ਹਾਂ, ਆ ਜਾ ਮੇਰੇ ਬੈਂਕ ਖਾਤੇ 'ਚੋਂ ਪੈਸੇ ਕਢਾ ਕੇ ਸਾਰੇ ਲੈ ਜਾ, ਭਰਾ ਹੀ ਆ ਮੇਰਾ। ਚਲੋ ਉਹ ਸੰਸਾਰੀ ਗੱਲਾਂ ਨੇ। ਭੈਣ ਭਰਾ ਮੰਨਣ ਦਾ ਅਰਥ ਕੀ ਸੀ? ਇੱਕ ਦੂਜੇ ਨੂੰ ਦੇਖਣਾ ਕਿਸ ਨਿਗਾਹ ਨਾਲ? ਆਤਮਿਕ ਤੌਰ ਤੇ ਅਸੀਂ ਕੀ ਹਾਂ? ਆਤਮਿਕ ਤੌਰ ਤੇ ਕੋਈ ਮਰਦ ਹੈ? ਕੋਈ ਆਤਮਿਕ ਮਰਦ ਹੈ ਇੱਥੇ ਤਾਂ ਦੱਸੋ, ਬਾਕੀ ਦਾ ਭਰਾ ਬਣ ਜਵੇ। ਅਸੀਂ ਸਭ ਨਾਰਾਂ ਆ ਉਸ ਖਸਮ ਦੀਆਂ। ਬਾਣੀ ਦੇ ਵਿੱਚ ਸਿੱਖਿਆਵਾਂ ਦਿੱਤੀਆਂ ਸੀ, ਇੱਕ ਰਸਤੇ ਦਿੱਤੇ ਸੀ, ਅਸੀਂ ਉਹਨਾਂ ਰਸਤਿਆਂ ਤੇ ਚੱਲਣਾ ਸੀ, ਉਹਨਾਂ ਰਸਤਿਆਂ ਨੂੰ ਸਮਝਣਾ ਸੀ ਤੇ ਪਾਉਣਾ ਉਸ ਪਰਮੇਸ਼ਵਰ ਨੂੰ ਸੀ। ਉਹਨੇ ਕਹਿਤਾ ਮੈਂ ਤੁਹਾਨੂੰ ਮਿਲ ਗਿਆ ਸੀ, ਤਸੱਲੀ ਕਰਕੇ ਬਹਿ ਕੇ ਮਿਲ ਗਿਆ। ਕਿੱਥੇ ਆ? ਦਿਖਿਆ? ਦਿਖਦਾ? ਗੱਲਾਂ ਕਰਦਾ? ਜਿਨ੍ਹਾਂ ਨਾਲ ਕਰਦਾ ਬਹੁਤ ਚੰਗੀ ਗੱਲ ਹੈ, ਜਿਨ੍ਹਾਂ ਨੂੰ ਦਿਖਦਾ ਬਹੁਤ ਚੰਗੀ ਗੱਲ ਹੈ, ਜਿਨ੍ਹਾਂ ਨੂੰ ਆ ਕੇ ਗੋਦੀ 'ਚ ਬਿਠਾ ਕੇ ਲਾਡ ਦਿੰਦਾ ਬਹੁਤ ਚੰਗੀ ਗੱਲ ਹੈ। ਜਿਹੜੇ ਮਨ ਦੀ ਤਸੱਲੀ ਕਰੀ ਜਾ ਰਹੇ ਆ, ਥੋੜਾ ਵਿਚਾਰਨ ਦੀ ਲੋੜ ਆ।
ਇੱਦਾਂ ਨਹੀਂ ਮਿਲ ਜਾਂਦਾ, ਇੰਨਾ ਸੌਖਾ ਨਹੀਂ ਮਿਲਦਾ। ਮਿਲ ਜਾਣਾ, ਸੱਚਖੰਡ ਲੈ ਜਾਣਾ ਉਹਨੇ। ਪਰ ਅਕਸਰ ਇੱਕ ਐਗਜ਼ਾਮਪਲ ਦਿੱਤੀ ਜਾਂਦੀ ਹੈ ਹਰ ਸੰਗਤ ਦੇ ਵਿੱਚ ਕਿ ਕੋਈ ਗੁਰਸਿੱਖ ਸੀ, ਉਹ ਖਾਣ ਪੀਣ ਲੱਗ ਗਿਆ ਸੀ, ਮਹਾਰਾਜ ਦੀ ਹੁਕਮ ਅਦੂਲੀ ਕਰ ਗਈ ਸੀ, ਬੇਮੁਖ ਹੋ ਗਿਆ ਸੀ ਤੇ ਬਾਅਦ 'ਚ ਉਹਨੂੰ ਸੱਚਖੰਡ ਦੇ ਵਿੱਚ ਉਹ ਥਾਂ ਮਿਲੀ ਸੀ ਜਿੱਥੇ ਉਹਨੂੰ ਪਰਮੇਸ਼ਰ ਦਾ ਦਰਸ਼ ਵੀ ਨਹੀਂ ਮਿਲਦਾ। ਬੇਮੁਖ ਹੋਣਾ ਕੀ ਸਿਰਫ ਸ਼ਰਾਬ ਪੀਣਾ ਤੇ ਮੀਟ ਖਾਣਾ ਹੈ, ਜਾਂ ਉਸ ਗੁਰ ਦੇ ਦਿੱਤੇ ਹੋਏ ਸੰਦੇਸ਼ਾਂ ਨੂੰ ਉਹਨੂੰ ਮੰਨਣ ਤੋਂ ਪਰੇ ਹੋ ਜਾਣਾ? ਮਹਾਰਾਜ ਨੇ ਇੱਕ ਚਿੱਠੀ 'ਚ ਲਿਖਿਆ ਸੀ, ਸੰਸਾਰ ਵਿੱਚ ਰਹਿੰਦੇ ਹੋਏ ਸੰਸਾਰੀ ਵਾਸ਼ਨਾਵਾਂ ਦੇ ਨਾਲ ਜੀਣਾ ਪੈਂਦਾ, ਪਰੰਤੂ ਉਹ ਚੀਜ਼ਾਂ ਤੁਹਾਡੇ ਅਧੀਨ ਹੋਣੀਆਂ ਚਾਹੀਦੀਆਂ ਨੇ, ਨਾ ਕਿ ਆਪਾਂ ਚੀਜ਼ਾਂ ਦੇ ਅਧੀਨ ਹੋਈਏ। ਇੱਥੇ ਖੜ੍ਹ ਕੇ ਬੋਲਣਾ ਬਹੁਤ ਸੌਖਾ ਵੀ ਹੈ, ਬਹੁਤ ਔਖਾ ਵੀ ਹੈ। ਸੌਖਾ ਤਾਂ ਕਿ ਬੋਲ ਤਾਂ ਕੋਈ ਵੀ ਲੈਂਦਾ, ਨਿਭਾਉਣੀਆਂ ਔਖੀਆਂ ਹੁੰਦੀਆਂ। ਔਖਾ ਤਾਂ ਹੈ ਕਿਉਂਕਿ ਕੋਈ ਬੋਲ ਵੀ ਨਹੀਂ ਸਕਦਾ। ਪਰਮੇਸ਼ਰ ਨੇ ਕਿਹਾ, ਕੋਈ ਕੁਛ ਨਹੀਂ ਕਰ ਸਕਦਾ, ਕੋਈ ਮੇਰੀ ਗੱਲ ਨਹੀਂ ਕਰ ਸਕਦਾ। ਜੇ ਕੋਈ ਵੀ ਇੱਥੇ ਆ ਕੇ ਬੋਲ ਰਿਹਾ ਤਾਂ ਉਹ ਨਹੀਂ ਬੋਲ ਰਿਹਾ, ਪਰਮੇਸ਼ਰ ਬੁਲਵਾ ਰਿਹਾ। ਪਰਮੇਸ਼ਰ ਨੇ ਕਿਹਾ ਸੀ, ਪਰਮਾਤਮਾ ਦਾ ਰੂਪ ਸਮਝ ਕੇ ਹਰ ਜੀਵ ਨੂੰ ਪਿਆਰ ਕਰਨਾ, ਨਿੰਦਿਆ ਚੁਗਲੀ ਨਹੀਂ ਕਰਨੀ। ਅਸੀਂ ਕਹਿੰਦੇ ਨੇ ਅਸੀਂ ਤਾਂ ਸੱਚ ਬੋਲਦੇ ਹਾਂ, ਕੀ ਗੱਲ ਤਾਰੀਫਾਂ ਕਰਦੇ ਹਾਂ? ਕੀ ਗੱਲ ਤਾਰੀਫਾਂ ਹੈ ਨਹੀਂ ਉਹਨਾਂ ਦੀਆਂ? ਜਾਂ ਸਾਨੂੰ ਦਿਖਦੀ ਸਿਰਫ ਨਿੰਦਿਆ ਵਾਲੀ ਗੱਲ ਹੈ? ਸੋ ਪ੍ਰਸ਼ਨ ਬਹੁਤ ਨੇ, ਗੱਲਾਂ ਬਹੁਤ ਨੇ। ਅਸੀਂ ਆਪਣੇ ਆਪ ਤੋਂ ਪੁੱਛਣੀ ਆ, ਆਪਣੇ ਆਪ ਨਾਲ ਗੱਲ ਕਰਨੀ ਆ, ਆਪਣੇ ਆਪ ਨੂੰ ਜਵਾਬ ਦੇਣੇ ਆ, ਕਿਉਂਕਿ ਅਸਲੀ ਜਵਾਬਦੇਹੀ ਪਰਮੇਸ਼ਰ ਦੇ ਮੂਹਰੇ ਆ। ਤੋਲਾ ਬਣਨ ਵਾਲਾ ਸਿਰਫ ਇੱਕ ਉਹ ਆਪ ਆ। ਨਾ ਮੈਂ ਤੋਲਾ ਬਣ ਸਕਦਾ, ਨਾ ਆਪ ਜੀ ਬਣ ਸਕਦੇ ਹੋ, ਨਾ ਮੈਂ ਹਰ ਬਾਣੀ ਸਮਝ ਸਕਦਾ, ਨਾ ਆਪ ਜੀ ਸਮਝ ਸਕਦੇ ਹੋ। ਸਮਝਾਉਣ ਵਾਲਾ ਸਮਝਾ ਦੇਵੇ ਤਾਂ ਪਲ 'ਚ ਇੱਕ ਨਿਰੱਖਰੀ ਗਿਆਨ ਦਾ ਤੁਪਕਾ ਦੇ ਦੇ ਤਾਂ ਇਨਸਾਨ ਬੋਲਣੋਂ ਨਹੀਂ ਹਟਦਾ, ਸੱਚਾਈ ਬੋਲਣੋਂ ਨਹੀਂ ਹਟਦਾ। ਤੇ ਅੱਖਰੀ ਗਿਆਨ ਜਿੰਨਾ ਮਰਜ਼ੀ ਹੋਈ ਜਾਵੇ, ਗੱਲ ਕੋਈ ਨਹੀਂ ਜੇ ਬਣਦੀ। ਇੱਥੇ ਆਪ ਜੀ ਪਾਸੋਂ ਖਿਮਾ ਚਾਹਾਂਗਾ, ਵਿਚਾਰਨਾ ਜ਼ਰੂਰ, ਪ੍ਰਸ਼ਨਾਂ ਨੂੰ ਵਿਚਾਰਨਾ, ਕੁਛ ਬੁਰਾ ਲੱਗੇ ਤਾਂ ਮਾਫ ਕਰਨਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।